ਪੰਜਾਬ ਦੇ ਹਜ਼ਾਰਾਂ ਮੁਲਾਜ਼ਮ ਤਨਖਾਹਾਂ ਤੋਂ ਵਾਂਝੇ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਹਜ਼ਾਰਾਂ ਮੁਲਾਜ਼ਮਾਂ ਨੂੰ ਹਾਲੇ ਮਾਰਚ ਮਹੀਨੇ ਦੀ ਤਨਖਾਹ ਨਸੀਬ ਨਹੀਂ ਹੋਈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਵੀ ਪੰਜਾਬ ਦੇ ਖਜ਼ਾਨਾ ਦਫ਼ਤਰਾਂ ਵਿੱਚ 10 ਅਪ੍ਰੈਲ ਤੋਂ ਬਾਅਦ ਜਿਹੜੇ ਪੇ ਬਿੱਲ ਪੁੱਜੇ ਨੇ, ਸਬਮਿਟ ਕੀਤੇ ਨੇ, ਉਹ ਪੇ ਬਿੱਲ ਜਿਹੜੇ ਨੇ ਪੈਂਡਿੰਗ ਪਏ ਨੇ। ਦਰਅਸਲ ਪੰਜਾਬ ਸਰਕਾਰ ਨੇ ਡਿਜੀਟਲ ਦਸਤਖਤ ਸ਼ੁਰੂ ਕੀਤੇ ਨੇ, ਇਹ ਪਿਛਲੇ ਮਹੀਨਿਆਂ 'ਚ ਸ਼ੁਰੂ ਕੀਤੇ ਨੇ, ਜਿਹਦੇ ਕਰਕੇ ਜੋ ਪਤਾ ਲੱਗਾ ਕਈ ਵਿਭਾਗਾਂ ਦੇ ਬਿੱਲ ਖਜ਼ਾਨਾ ਦਫ਼ਤਰਾਂ ਵਿੱਚ ਆ ਡਿਜੀਟਲ ਦਸਤਖਤਾਂ ਕਾਰਨ ਲੇਟ ਪੁੱਜੇ ਨੇ, ਜਿਹਦੇ ਕਰਕੇ ਵੱਡੀ ਗਿਣਤੀ 'ਚ ਮੁਲਾਜ਼ਮਾਂ ਦੇ ਬਿੱਲ ਜਿਹੜੇ ਨੇ ਖਜ਼ਾਨਾ ਦਫ਼ਤਰਾਂ 'ਚ 10 ਅਪ੍ਰੈਲ ਤੋਂ ਬਾਅਦ ਪੁੱਜੇ ਨੇ। ਔਰ ਜੋ ਜਾਣਕਾਰੀ ਮਿਲੀ ਹੈ, 10 ਅਪ੍ਰੈਲ ਤੋਂ ਬਾਅਦ ਜਿਹੜੇ ਪੇ ਬਿੱਲ ਖਜ਼ਾਨਾ ਦਫ਼ਤਰਾਂ 'ਚ ਪੁੱਜੇ ਨੇ ਉਹ ਹਾਲੇ ਪੈਂਡਿੰਗ ਰੱਖੇ ਨੇ। ਜੋ ਪਤਾ ਲੱਗਾ ਵੀ ਫਿਲਹਾਲ ਚੰਡੀਗੜ੍ਹ ਤੋਂ ਵਿੱਤ ਵਿਭਾਗ ਤੋਂ 10 ਅਪ੍ਰੈਲ ਤੋਂ ਬਾਅਦ ਜਿਹੜੇ ਪੇ ਬਿੱਲ ਖਜ਼ਾਨਾ ਦਫ਼ਤਰਾਂ 'ਚ ਪੁੱਜੇ ਨੇ ਉਹ ਓਕੇ ਕਰਨ ਦਾ, ਉਹਨਾਂ ਨੂੰ ਕਲੀਅਰ ਕਰਨ ਦਾ, ਰਿਲੀਜ਼ ਕਰਨ ਦੀ ਹਾਲੇ ਜਿਹੜੀ ਹਰੀ ਝੰਡੀ ਨਾ ਮਿਲਣ ਕਾਰਨ ਇਹ ਤਨਖਾਹਾਂ ਦੇ ਬਿੱਲ ਪੈਂਡਿੰਗ ਨੇ, ਜਿਹਦੇ ਕਰਕੇ ਹਜ਼ਾਰਾਂ ਮੁਲਾਜ਼ਮ ਆਪਣੀਆਂ ਤਨਖਾਹਾਂ ਦੀ ਉਡੀਕ ਕਰ ਰਹੇ ਨੇ। ਹੋਰ ਜਾਣਕਾਰੀ ਮਿਲੀ ਹੈ ਵੀ ਜਿਹੜੇ ਮੁਲਾਜ਼ਮ ਰਿਟਾਇਰ ਹੋ ਰਹੇ ਨੇ ਉਹਨਾਂ ਦੇ ਰਿਟਾਇਰਮੈਂਟ ਤੇ ਜਿਹੜੇ ਫਾਈਨਲ ਪੇਮੈਂਟਾਂ ਹੁੰਦੀਆਂ ਨੇ ਉਹ ਵੀ ਪੈਂਡਿੰਗ ਨੇ। ਜੋ ਪਤਾ ਲੱਗਾ 1 ਅਪ੍ਰੈਲ 2025 ਤੋਂ ਜਿਹੜੇ ਬਿੱਲ ਖਜ਼ਾਨਾ ਦਫ਼ਤਰਾਂ 'ਚ ਪੁੱਜੇ ਨੇ ਫਿਲਹਾਲ ਉਹਨਾਂ ਦੀਆਂ ਪੇਮੈਂਟਾਂ ਨਹੀਂ ਕੀਤੀਆਂ ਜਾ ਰਹੀਆਂ, ਜਿਹਦੇ ਵਿੱਚ ਜੀਪੀ ਫੰਡ ਦੀ ਫਾਈਨਲ ਪੇਮੈਂਟ, ਇਸੇ ਤਰ੍ਹਾਂ ਲੀਵ ਇਨਕੈਸ਼ਮੈਂਟ ਦੀ ਰਾਸ਼ੀ ਤੇ ਗ੍ਰੈਚੁਇਟੀ ਆਦਿ ਸ਼ਾਮਲ ਨੇ। ਇਹ ਰਿਟਾਇਰਮੈਂਟ ਦੀਆਂ ਜਿਹੜੀਆਂ ਫਾਈਨਲ ਪੇਮੈਂਟਾਂ ਨੇ ਇਹ ਵੀ ਖਜ਼ਾਨਾ ਦਫ਼ਤਰਾਂ 'ਚ ਪੈਂਡਿੰਗ ਨੇ। ਹੋਰ ਜਾਣਕਾਰੀ ਮਿਲੀ ਹੈ, ਮੁਲਾਜ਼ਮ ਅਕਸਰ ਆਪਣੀਆਂ ਥੋੜ੍ਹਾਂ ਲੋੜਾਂ ਪੂਰੀਆਂ ਕਰਨ ਲਈ ਜੀਪੀ ਫੰਡ ਐਡਵਾਂਸ ਲੈਂਦੇ ਨੇ, ਵੱਖ-ਵੱਖ ਕਾਰਨਾਂ ਕਰਕੇ ਆਪਣੇ ਜੀਪੀਐਫ ਖਾਤਿਆਂ ਵਿੱਚੋਂ ਜਿਹੜਾ ਐਡਵਾਂਸ ਰਾਸ਼ੀ ਲੈਂਦੇ ਨੇ, ਪਰ ਪਤਾ ਲੱਗਾ ਪਿਛਲੇ ਕੁਝ ਮਹੀਨਿਆਂ ਤੋਂ ਇਹ ਬਿੱਲ ਵੀ ਖਜ਼ਾਨਾ ਦਫ਼ਤਰਾਂ ਵਿੱਚ ਪੈਂਡਿੰਗ ਨੇ ਔਰ ਵਿੱਤ ਵਿਭਾਗ ਦੀ ਹਰੀ ਝੰਡੀ ਦੀ ਉਡੀਕ ਕੀਤੀ ਜਾ ਰਹੀ ਹੈ ਜ਼ਿਲ੍ਹਾ ਖਜ਼ਾਨਾ ਦਫ਼ਤਰਾਂ ਵੱਲੋਂ ਵੀ ਉੱਪਰੋਂ ਕੋਈ ਇਸ਼ਾਰਾ ਆਵੇ ਤੇ ਜੀਪੀਐਫ ਦੇ ਜਿਹੜੇ ਇਹ ਬਿੱਲ ਨੇ ਐਡਵਾਂਸ ਦੇ ਉਹ ਕਲੀਅਰ ਕੀਤੇ ਜਾਣ। ਪਰ ਫਿਲਹਾਲ ਜਿੱਥੇ ਮੁਲਾਜ਼ਮਾਂ ਦੀਆਂ ਵੱਡੇ ਪੱਧਰ ਤੇ ਤਨਖਾਹਾਂ ਪੈਂਡਿੰਗ ਨੇ, ਉੱਥੇ ਰਿਟਾਇਰ ਹੋਏ ਮੁਲਾਜ਼ਮਾਂ ਦੀਆਂ ਫਾਈਨਲ ਪੇਮੈਂਟਾਂ ਵੀ ਰੁਕੀਆਂ ਨੇ ਤੇ ਦੂਸਰੇ ਪਾਸੇ ਜੀਪੀ ਫੰਡ ਐਡਵਾਂਸ ਦੇ ਬਿੱਲ ਵੀ ਖਜ਼ਾਨਾ ਦਫ਼ਤਰਾਂ ਵਿੱਚ ਪੈਂਡਿੰਗ ਹੋਣ ਦੀ ਜਾਣਕਾਰੀ ਮਿਲੀ ਹੈ।